ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਬਾਈ ਗੱਬਣ, ਬਹੁਤ ਸੋਹਣੇ ਕੱਦ ਕਾਠ ਵਾਲੀਆਂ ਤੇ ਫੁੱਲ ਬਰੀਡ ਆ ਗਈਆਂ, ਤੇ ਇੱਕ ਆ ਗਈ ਬਾਈ ਤੋਕੜ ਵਹਿੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਹਾਂਜੀ, ਬਹੁਤ ਵਧੀਆ ਜੀ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਆ ਜੀ।
ਠੀਕ ਹੈ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸਾਡੇ ਸ਼ਹਿਰ ਪੈਂਦਾ ਭਗਤਾ ਭਾਈ, ਬਾਜਾਖਾਨਾ, ਬਰਗਾੜੀ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
94171 10523।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਦੋ ਗਾਵਾਂ ਕੱਚੀਆਂ ਨੇ ਹਨਾ?
ਹਾਂਜੀ।
ਠੀਕ ਆ, ਤੇ ਮੁੱਲ ਇਹਨਾਂ ਦੇ ਕਿਵੇਂ ਦੇ ਰਹਿਣਗੇ ਫਿਰ?
ਮੁੱਲ ਵੀ ਉਹੀ ਜਿਹੇ ਹੋਣਗੇ।
ਲੈਣ ਦੇਣ।
ਆਹ ਗਾਂ ਦਾ ਤਾਂ ਰਹਿੰਦੇ ਹੈਗੇ 20 ਦਿਨ ਪੂਰੇ ਹੋਣ ਚ।
ਇਹ ਤੋਂ ਸਟਾਰਟ ਕਰ ਲੈਣਾ ਪਹਿਲੇ ਨੰਬਰ ਵਾਲੀ ਤੋਂ। 20 ਦਿਨਾਂ ਦੀ ਕੱਚੀ ਆ ਇਹ?
ਹਾਂਜੀ।
ਠੀਕ ਆ।
ਉਹਦਾ ਰਹਿੰਦਾ ਮਹੀਨਾ।
ਉਹਦਾ ਮਹੀਨਾ ਰਹਿੰਦਾ।
ਦੋਨੇ ਗਾਈਆਂ ਇਹ ਪਹਿਲਾਂ ਮੈਥੋਂ ਹੀ ਗਈਆਂ ਸੀਗੀਆਂ, ਸੂਈਆਂ ਵਾਂ।
ਠੀਕ ਹੈ।
ਤੇ ਸਾਲ ਬਾਅਦ ਆਪਾਂ ਮੰਨ ਕੇ ਚੱਲ ਉਸੇ ਬੰਦੇ ਤੋਂ, ਮੇਰੇ ਦੋਸਤ ਤੋਂ ਹੀ ਵਾਪਸ ਲੈ ਲਈਆਂ।
ਠੀਕ ਹੈ ਬਾਈ।
ਹੁਣ ਸੂਣ ਵਾਲੀਆਂ।
ਤੇ ਕਿੰਨਾ ਕੁ ਇਹਨੇ ਦੁੱਧ ਕੱਢਿਆ ਪਹਿਲੇ ਨੰਬਰ ਵਾਲੀ?
ਇਹਨੇ 25 ਕਿਲੋ ਦੁੱਧ ਪਾਇਆ।
25 ਲੀਟਰ।
ਹਾਂਜੀ, ਉਹਦਾ 18 20 18 20 ਉਹ ਦਿੰਦੀ ਰਹੀ ਹੈ ਪਹਿਲੀ।
ਠੀਕ ਹੈ ਬਾਈ, ਤੇ ਇਹ ਤੋਂ ਐਤਕੀ ਫਿਰ ਕਿੰਨੀ ਕੁ ਉਮੀਦ ਕਰਦੇ ਹੋ?
ਐਤਕੀ ਜਿਹੜੇ ਹਿਸਾਬ ਨਾਲ ਇਹ ਰਾਜੀ ਰੂਜੀ ਚੰਗੀ ਹੈਗੀ, ਦੁੱਧ ਵੱਧ ਦੇਊਗੀ ਇਹ।
ਬਾਕੀ ਪਲੀ ਵੀ ਬਹੁਤ ਆ ਹਨਾ?
ਪਲੀ ਬਹੁਤ ਆ ਜੀ।
ਸਹੀ ਗੱਲ ਆ, ਪਲੀ ਵੀ ਬਹੁਤ ਆ। ਬਾਕੀ ਥਣ ਚੈੱਕ ਕਰੋ ਬਾਈ, ਗੁਲਾਬੀ ਥਣ, ਪੀੜ੍ਹੀ ਦੇ ਪਾਵੇ ਨਾਲ ਦੇ ਥਣ ਦੀਂਹਦੇ ਆ।
ਥਣ ਥੁਣ ਵੀ ਬਹੁਤ ਚੰਗਾ ਲੱਗਿਆ।
ਕਰਮ ਵਾਲੀ ਦਾ ਇੰਨਾ ਚੰਗਾ ਥਣ ਲੱਗਿਆ। ਬਾਕੀ ਨਾੜਾਂ ਨੂੜਾਂ ਦੇਖ ਸਕਦੇ ਹੋ ਹਵਾਨੇ ਤੇ, ਬਾਹਲੀਆਂ ਚੰਗੀਆਂ, ਬਹੁਤ ਸੋਹਣਾ ਥਣ ਕਹਿ ਸਕਦੇ ਆ ਜਿਹਨੂੰ ਆਪਾਂ ਕਹਿ ਦਈਏ ਪੂਰੀ ਵਿੱਥੀ ਤੇ ਲੱਗਿਆ ਵਾ। ਬਾਕੀ ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਹੋ, ਕੱਲੀ ਕੱਚੀ ਕੱਚੀ ਹੈਗੀ। ਤੇ ਖੋਲਿਓ ਬਾਈ, ਤੋਰ ਦੇ ਉਹਨੂੰ ਖੋਲ ਕੇ। ਕੱਦ ਕਾਠ ਦੀ ਗੱਲ ਕਰੀਏ ਬਾਈ, ਸਮੀ ਪਲੀ ਦੀ ਬਾਈ, ਸਹਿਣ ਬਹੁਤ ਆ ਹਨਾ?
ਹੂੰ, ਚਮਕ ਬਹੁਤ ਆਈ।
ਹੂੰ, ਸਹੀ ਗੱਲ ਆ। ਚਮਕ ਚਮਕ ਜੇ ਗੱਲ ਕਰੀਏ ਨਾ, ਫੁੱਲ ਆ। ਕੋਈ ਵੀ ਬਾਈ ਆਉਂਦਾ, ਇਹ ਨਾ ਮੰਨ ਕੇ ਆਵੇ ਵੀ ਲਿੱਸੀ ਲਾਮੀ ਜਾਂ ਪੂਰੀ ਪਲੀ ਵੀ ਆ। ਪਿੱਛੇ ਤੋਂ ਚੜਾਈ ਚੜੂਈ ਦੇਖੋ, ਮੈਂ ਕਹਿਣਾ ਮੱਝ ਨਾ ਵਾਂਗੂ ਚੜਾਈ ਆ ਹਨਾ ਪਿੱਛੇ ਤੋਂ।
ਮੈਂ ਨਾ ਪੂਰੇ ਸ਼ੌਂਕ ਨਾਲ ਸਾਂਭੀ ਵੀ ਹੈ।
ਸਹੀ ਗੱਲ ਆ, ਪੂਰੇ ਸ਼ੌਂਕ ਨਾਲ ਸਾਂਭੀ ਵੀ ਹੈਗੀ। ਕੱਲੀ 20 ਦਿਨਾਂ ਦੀ ਕੱਚੀ ਆ ਬਾਈ, ਸਾਂਭਣ ਵਾਲੀ ਆ ਕੱਲੀ। ਖੁਰਾਕ ਪਾ ਲਓਗੇ, ਸੋਹਣੀ ਹੋਰ ਤਿਆਰ ਹੋ ਜਾਣਾ ਇਹਨੇ। ਬਾਕੀ ਇਹਦੀ ਬੋਦੀ ਬਾਦੀ ਚੈੱਕ ਕਰ ਸਕਦੇ, ਕੁਆਲਿਟੀ। ਬਾਕੀ ਠੰਡੀ ਦੇਖੋ, ਬਾਈ ਨੇ ਮੌਜ ਨਾਲ ਇੱਥੇ ਖੜਾ ਲਈ, ਕੋਈ ਦਿੱਕਤ ਹੀ ਨਹੀਂ ਕਿ ਨਹੀਂ ਬਾਈ?
ਨਹੀਂ ਜੀ, ਐ ਜਿਵੇਂ ਮਰਜ਼ੀ ਲੈ ਬਹਿ ਜਾਓ ਥੱਲੇ ਲੈ।
ਹਜੇ ਤਾਂ ਨਵਾਈ ਧਮਾਈ ਨਹੀਂ, ਚਮਕ ਤਾਂ ਨਾ ਆਏ ਆ ਜਿਵੇਂ।
ਨਹੀਂ, ਪਰ ਠੰਡ ਦਾ ਕਰਕੇ ਨਹੀਂ ਨਵਾਈ।
ਹੂੰ, ਸਹੀ ਗੱਲ ਆ। ਚਮਕ ਤਾਂ ਕਰਮ ਵਾਲੀ ਤੇ ਆਏ ਆ ਜਿਵੇਂ ਮਤਲਬ ਕਾਲਾ ਰੰਗ ਨਾ ਹੱਥੀਂ ਫੇਰਿਆ ਹੋਵੇ ਉੱਤੇ ਇਹਦੇ ਹਨਾ।
ਹਾਂਜੀ, ਇਹ ਠੰਡ ਦਾ ਕਰਕੇ ਨਾ। ਹਾਂ।
ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ। ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂਗਾ ਲੈਣ ਦੇਣ?
ਇਹਦਾ ਦੇਣ ਲੈਣ ਹੀ ਮੰਨ ਕੇ ਚੱਲੋ ਵੀ 70,000 ਰੁਪਈਆ।
70,000 ਰੁਪਈਆ।
ਹਾਂਜੀ।
ਅੱਜ ਬਾਈ ਕੱਚੀ ਆ ਤੇ ਬਾਈ ਕਹਿੰਦਾ ਕੱਚੀਆਂ ਵਾਲਾ ਮੁੱਲ ਕਰ ਦੇਣਾ।
ਕੱਚੀ ਆ। ਦੁੱਧ 25 ਕਿਲੋ ਇਹ ਚੋਂਦੇ ਰਹੇ ਆ ਥੱਲੋਂ।
ਠੀਕ ਆ, ਬਾਕੀ ਬਾਈ ਝੋਲ ਹੀ ਦੱਸਦੀ ਆ ਹਨਾ।
ਹਾਂ, ਬਣਦੀ ਪੂਰੀ ਫੁੱਲ ਆ ਥੱਲੋਂ।
ਬਣਦੀ ਬਾਈ ਕਹਿੰਦਾ ਪੂਰੀ ਫੁੱਲ ਆ ਬਾਈ, ਝੋਲ ਚੈੱਕ ਕਰ ਸਕਦੇ ਹੋ। ਇਹ ਕਰਮ ਵਾਲੇ ਨੇ ਭਰਨਾ ਇਹਨੂੰ ਤੇ ਹਵਾਨਾ ਫਿਰ ਦੇਖੋ ਕਿਆ ਬਾਤ ਹੈ।
ਹੂੰ, ਆਹ ਵੇਖੋ ਲੈ, ਪਿੱਛੇ ਨੂੰ ਜਿੰਨਾ ਮਰਜ਼ੀ ਲੈ, ਇੱਥੋਂ ਤੱਕ ਪਿਆ।
ਲੈ ਕਿਆ ਬਾਤ, ਰਬੜ ਵਾਂਗੂ ਵਾਧਾ ਹਨਾ।
ਹੂੰ।
ਸਹੀ ਗੱਲ ਆ ਬਾਈ।
ਆਂਦੀ ਕੁਛ ਨਹੀਂ, ਲੈ। ਲੈ।
ਲੈ, ਠੰਡੀ ਠੰਡੀ ਦੇਖੋ, ਜਿਵੇਂ ਮਰਜ਼ੀ ਖਿੱਚੀ ਜਾਓ, ਕੋਈ ਕਰਮ ਵਾਲੇ ਨੂੰ ਚੱਕਰ ਹੀ ਨਹੀਂ। ਅੱਜ ਬਾਈ ਕਹਿੰਦਾ ਆਪਾਂ ਭਾਅ ਚ ਦੇ ਦੇਣੀ ਆ, ਤੇ ਜਿੱਦੇ ਬਾਈ ਤਿਆਰ ਹੋ ਗਈ ਨਾ, ਉਹਦੇ ਤੁਹਾਨੂੰ ਵੀ ਪਤਾ ਇਹਦਾ ਫਿਰ ਮੁੱਲ ਕੀ ਰਹਿਣਾ ਗਾ।
ਹਾਂਜੀ, ਹਾਂਜੀ। ਹਾਂਜੀ, ਇਹਨੇ ਦੂਜੇ ਸੂਏ ਸੂਣਾ ਜੀ ਇਹਨੇ। ਇਹਨੇ ਵੀ ਦੂਜੇ ਸੂਏ ਸੂਣਾ।
ਠੀਕ ਆ। ਇਹ 2 ਨੰਬਰ ਤੇ।
ਇਹ 2 ਨੰਬਰ ਤੇ ਮੰਨ ਕੇ ਚੱਲੋ ਥੋੜੀ ਕ੍ਰਾਸ ਆ, ਪਰ ਗਾਂ ਠੰਡੀ ਆ ਇਹ।
ਠੀਕ ਹੈ ਬਾਈ।
ਜਿਵੇਂ ਮਰਜ਼ੀ ਇਹਨੂੰ ਉਹ ਕਰੀ ਚੱਲੋ।
ਵੀ ਕੋਈ ਚੱਕਰ ਹੀ ਨਹੀਂ।
ਹਾਂਜੀ।
ਤੇ ਦੂਜਾ ਸੂਆ ਹੀ ਆ ਨਾ ਇਹ ਵੀ?
ਹਾਂਜੀ।
ਕਿੰਨੇ ਟਾਈਮ ਦੀ ਕੱਚੀ ਆ ਬਾਈ ਇਹ?
ਇਹ ਮਹੀਨਾ ਲੈ ਜੂਗੀ।
1 ਮਹੀਨੇ ਦੀ ਕੱਚੀ ਆ।
ਹਾਂਜੀ।
ਕਿੰਨਾ ਕੁ ਇਹਨੇ ਦੁੱਧ ਕੱਢਿਆ?
ਇਹਨੇ 18-20 ਕਿਲੋ ਦੁੱਧ ਪਾਉਂਦੀ ਰਹੀ ਹੈ।
ਠੀਕ ਹੈ। ਬਾਕੀ ਗੱਲ ਹੋਰ ਆ, ਮੱਝ ਹੀ ਮੰਨ ਕੇ ਲੈ ਜਾ ਹਨਾ।
ਮੱਝ ਹੀ ਬਾਈ, ਫੈਂਟ ਫੂੰਟ ਦੀ ਪੂਰੀ ਵਧੀਆ ਆਉਂਦੀ ਹੈ, ਧਾਰ ਪੋਲੀ ਹੈਗੀ।
ਮੱਝ ਵਰਗਾ ਬਾਈ ਦੁੱਧ ਹੋਊ, ਫੈਟ ਚੰਗੀ ਆਊ। ਬਾਕੀ ਇਹ ਵੀ ਲਿੱਸੀ ਲਾਮੀ ਨਹੀਂ, ਗੋਲ ਮਟੋਲ ਚਮਕ ਦਮਕ ਵਾਲੀਆਂ ਵੈੜਾਂ ਬਾਈ ਦੋਵੇਂ।
ਪੂਰੀ ਰਾਜੀ ਹੈ। ਇੱਕੇ ਘਰੋਂ ਹੀ ਲਈਆਂ ਦੋਨੇ।
ਠੀਕ ਆ। ਬਾਈ ਕਹਿੰਦਾ ਇੱਕੋ ਹੀ ਘਰੋਂ ਆਈਆਂ ਬਾਈ ਦੋਵੇਂ। ਤੇ ਬਾਕੀ ਚੈੱਕ ਕਰ ਸਕਦੇ ਆ ਇਹਦਾ ਤੋਰਾ ਤਾਰਾ, ਐ ਪੂਰੇ ਤੋਰੇ ਤਾਰੇ ਵੀ ਇੱਕ ਨੰਬਰ, ਕੁਆਲਿਟੀ ਇੱਕ ਨੰਬਰ, ਚਮਕ ਦਮਕ ਦੇਖ ਸਕਦੇ ਆ ਬਾਈ ਫੁੱਲ ਆ।
ਹਾਂ।
ਬਾਕੀ ਠੰਡੀਆਂ ਯਾਰ, ਮੇਨ ਗੱਲ ਨਾ ਠੰਡੀਆਂ ਦੀ ਹੁੰਦੀ ਆ। ਬਾਈ ਨੇ ਇੱਥੇ ਖੜਾ ਲਈ ਲਿਆ ਕੇ ਵਿਹੜੇ 'ਚ, ਕੋਈ ਦਿੱਕਤ ਨਹੀਂ। ਬਾਕੀ ਥਣ ਚੈੱਕ ਕਰੋ, ਝੋਲ ਚੈੱਕ ਕਰ ਸਕਦੇ ਹੋ, ਬੜੀ ਹਜੇ ਬਹੁਤ ਪਈ ਆ ਕਿ ਵਧੀਆ ਤਿਆਰ ਹੋਣ ਵਾਲੀ ਆ। ਬਾਕੀ ਹੁਣ ਰੁੱਤ ਤੁਹਾਨੂੰ ਵੀ ਪਤਾ ਠੰਡ ਦੀ ਆ ਗਈ ਕਿ ਨਹੀਂ? ਤੇ ਇਹਦਾ ਮੁੱਲ ਬਾਈ?
ਇਹਦਾ ਮੁੱਲ 60,000 ਹੀ ਦੇਣ ਲੈਣ।
ਹੋ ਜੂ ਮਾਣ ਤਾਨ ਥੋੜਾ?
ਹਾਂਜੀ, ਹਾਂਜੀ।
ਠੀਕ ਆ। ਇਹਦਾ ਮੁੱਲ ਹੈਗਾ ਬਾਈ ਕਹਿੰਦੇ ਬਾਈ ਅੱਜ 60,000 1 ਮਹੀਨੇ ਦੀ ਕੱਚੀ ਆ ਬਾਈ, ਕੱਲੀ ਸਾਂਭਣ ਵਾਲੀ ਵੀ ਆ, ਉਸ ਹਿਸਾਬ ਨਾਲ ਅੱਜ ਮੁੱਲ ਕਰਤਾ, ਜਿੱਦੇ ਤਿਆਰ ਹੋ ਗਈ ਤਾਂ ਤੁਹਾਨੂੰ ਪਤਾ ਹੀ ਆ ਬਾਈ।
ਇਹਦਾ 1 ਮਹੀਨਾ ਰਹਿੰਦਾ ਜੀ। ਹਾਂਜੀ, ਹਾਂਜੀ।
ਬਾਕੀ ਥਣ ਇੱਕ ਨੰਬਰ, ਹੱਥੀਂ ਚੋ ਲਿਓ ਭਾਵੇਂ ਚੋ ਲਿਓ ਮਸ਼ੀਨ ਤੇ, ਕੋਈ ਦਿੱਕਤ ਨਹੀਂ। ਲੈ ਥਣਾਂ ਦਾ ਗੈਪ ਗੂਪ ਚੈੱਕ।
ਹਾਂ, ਮਗਰੋਂ ਵੀ ਚੈੱਕ ਕਰਾ ਦਿਓ, ਕੋਈ ਸਾਈਡ ਨਹੀਂ, ਕੋਈ ਪਾਸਾ ਨਹੀਂ, ਕੁਛ ਨਹੀਂ ਇਹਨੂੰ ਭੋਰਾ ਵੀ।
ਸਹੀ ਗੱਲ ਆ, ਕੱਲੀ ਝੋਲ ਹੀ ਦਿੰਦੀ ਆ ਕਿ ਨਹੀਂ?
ਹਾਂਜੀ।
ਸਹੀ ਗੱਲ ਆ ਬਾਈ, ਭਰਨਾ ਇਹਨੇ ਸਟਾਰਟ ਕਰ ਲੈਣਾ।
ਚਵਾਈ ਇੱਕ ਨੰਬਰ, ਪੋਲੀ ਚਵਾਈ ਨਿਕਲੂ ਜਮਾਂ।
ਤੇ ਬਾਈ ਇਹ ਕੋਈ ਇਹ ਜੋੜਾ ਇਕੱਠੇ ਹੀ ਲੈ ਜੇ?
ਜੋੜਾ ਤਾਂ ਫਿਰ ਉਹ ਆ, ਕੋਈ ਮਾਣ ਤਾਨ ਹੋ ਜਾਊਗਾ। 100 ਕਿਲੋਮੀਟਰ ਵਾਟ ਤੱਕ ਆਪਾਂ ਤੇਲ ਖਰਚਾ ਲੈ ਲਾਂਗੇ ਇਕੱਲਾ।
ਠੀਕ ਹੈ ਬਾਈ।
ਜੇ ਕੋਈ ਦੋਨੇ ਖਰੀਦੂਗਾ ਨਾ, 100 ਕਿਲੋਮੀਟਰ ਵਾਟ ਤੱਕ ਗੱਡੀ ਆਪਣੀ ਆਪਦੀ ਆ, ਵਿਖਾ ਦਿਓ।
ਬਾਈ ਆਹ ਖੜੀ ਹੈ ਬਲੈਰੋ ਗੱਡੀ ਆ ਗਈ।
ਹਾਂਜੀ।
ਪੂਰੀ ਐਨ ਓਕੇ ਆ ਗਈ, ਨਾਲੇ ਮੰਨ ਲਓ ਵੀ ਤਾਹਾਂ ਤੋਂ ਵੀ ਕਵਰ ਕਰੀ ਵੀ ਆ ਗਈ, ਇਹ ਨਹੀਂ
ਹਾਂਜੀ, ਕੱਲੇ ਪਸ਼ੂਆਂ ਦਾ ਕੰਮ ਹੀ ਆ ਬਾਈ ਆਪਣਾ ਕਿਰਾਏ ਦਾ।
ਕਿਰਾਏ ਦਾ ਕੰਮ ਆ ਬਾਈ ਕੋਲੇ। ਬਾਈ ਕਹਿੰਦਾ ਕੱਲਾ ਆਪਾਂ ਤੇਲ ਖਰਚਾ ਲੈ ਲਾਂਗੇ।
ਹਾਂ, 100 ਕਿਲੋਮੀਟਰ ਵਾਟ ਤੱਕ ਆਪਾਂ ਕੱਲਾ ਤੇਲ ਖਰਚਾ ਲਵਾਂਗੇ, ਜੇ ਬੰਦਾ ਦੋਨੇ ਖਰੀਦੂਗਾ ਤਾਂ।
ਠੀਕ ਹੈ ਬਾਈ। ਤੇ ਅੱਗੇ 3 ਨੰਬਰ ਤੇ ਤੋਕੜ ਆ ਬਾਈ?
ਹਾਂਜੀ, ਇਹ ਤੋਕੜ ਆ ਜੀ ਇਹ।
ਕਿਹੜਾ ਸੂਆ ਆ ਗਈ?
ਇਹ ਦੂਜੇ ਸੂਏ ਆ ਜੀ ਇਹ।
ਦੂਜਾ ਸੂਆ।
ਹਾਂਜੀ, ਇਹ ਗਾਂ ਨਾ ਤਾਰਾਂ ਕਰਦੀ ਹੈਗੀ ਇਹ।
ਠੀਕ ਹੈ।
ਅਸੀਂ ਭਰਾਵਾ ਟੀਕਾ ਨਹੀਂ ਇਹਦੇ ਭਰਾਇਆ, ਕਿਉਂ ਮੈਂ ਤਾਂ ਗੱਡੀ ਲੈ ਕੇ ਉੱਠ ਜਾਨਾ ਗਾ। ਅਸੀਂ ਤਾਂ 2-4 ਦਿਨ ਰੱਖਣੀ ਹੁੰਦੀ ਐ, ਐਵੇਂ ਝੂਠ ਬੋਲਦੇ ਕਿ ਸਾਡਾ ਟੀਕਾ ਭਰਾਇਆ ਵਾ, ਅਸੀਂ ਨਹੀਂ ਭਰਾਇਆ ਹੈਗਾ ਇਹਦੇ।
ਠੀਕ ਹੈ।
ਤੇ ਅੱਜ ਵੀ ਤਾਰਾਂ ਕਰਦੀ ਆ। ਇਸ ਟਾਈਮ ਦੁੱਧ ਥੱਲੇ ਹੈਗਾ 6-7 ਕਿਲੋ। ਸਹੀ।
ਠੀਕ ਹੈ।
ਕੋਈ ਭਾਵੇਂ ਬੰਦਾ ਧਾਰ ਵੀ ਨਾ ਮਾਰੇ, ਭਾਵੇਂ ਐਂ ਹੀ ਲੈ ਜੇ। ਚੋਣ ਨੂੰ ਸੀਲ ਆ ਗਈ।
ਤੇ ਹੁਣ ਕਿੰਨਾ ਦੁੱਧ ਆ ਥੱਲੇ?
6-7 ਕਿਲੋ ਆ ਬਾਈ। ਪਹਿਲਾਂ ਜ਼ਿਆਦੇ ਸੀਗਾ, ਪਹਿਲਾਂ 8-9 ਕਿਲੋ ਸੀਗਾ।
ਬਾਕੀ ਥਣ ਥਣ ਦੇਖ।
ਹਾਂਜੀ, ਥਣ ਥੁਣ ਪੂਰਾ ਵਧੀਆ, ਚੋਣ ਨੂੰ ਸੀਲ ਆ ਗਈ।
ਚੋਣ ਨੂੰ ਬਾਈ ਕਹਿੰਦਾ ਠੰਡੀ ਆ, ਬਾਕੀ ਥਣ ਦੇਖੋ ਯਾਰ, ਗੁਲਾਬੀ ਥਣ ਬਹੁਤ ਚੰਗਾ ਹੈਗਾ। ਬਾਕੀ ਕੱਦ ਬਹੁਤ ਆ ਹਨਾ?
ਹਾਂਜੀ, ਕੱਦ ਬਹੁਤ ਆ। ਜੇ ਕਿਸੇ ਨੇ ਖਰੀਦਣੀ ਆ ਤਾਂ ਤੇ ਉਹਦਾ ਟੀਕਾ ਉਹਦਾ ਭਰਾ ਸਕਦਾ ਉਹ ਇੱਕ ਦੋ ਦਿਨਾਂ ਦੇ ਵਿੱਚ।
ਤੇ ਚਵਾਈ ਹੋਈ ਹੋਊ ਬਾਈ ਸਵੇਰ ਦੀ, ਹਨਾ?
ਹਾਂਜੀ ਹਾਂਜੀ।
ਠੀਕ ਆ, ਸਵੇਰ ਦੀ ਬਾਈ ਕਹਿੰਦਾ ਬਾਈ ਚਵਾਈ ਹੋਈ ਵੀ ਹੈਗੀ। ਸ਼ਾਮ ਤੱਕ ਹਵਾਨਾ
ਕੱਦ ਬਹੁਤ ਆਦਾ, ਥਣ ਵੀ ਬਹੁਤ ਚੰਗਾ ਲੱਗਿਆ।
ਬਾਕੀ ਕੱਦ ਵਾਲੀ ਆ ਬਾਈ, ਬਰੀਡ ਬੈਠ ਤੇ ਜੇ ਗੱਲ ਕਰੀਏ ਨਾ, ਫੁੱਲ ਫੇਸ ਫੂਸ ਦੇਖ ਸਕਦੇ ਹੋ ਇਹਦਾ ਕਰਮ ਵਾਲੀ ਦਾ। ਤੇ ਮੁੱਲ ਇਹਦਾ ਬਾਈ ਅੱਜ ਫਿਰ?
ਇਹਦਾ ਮੁੱਲ ਬਾਈ ਹਾਂ ਨਾ 22,000 ਹੀ ਹੈ।
ਹੋ ਜੂ ਥੋੜਾ ਘਣਾ ਮਾਣ ਤਾਣ ਹੋਰ?
ਹਾਂਜੀ ਹਾਂਜੀ।
ਠੀਕ ਆ, ਇਹਦਾ ਮੁੱਲ ਬਾਈ ਕਹਿੰਦਾ ਬਾਈ ਹਾਂ ਨਾ ਹੀ 22,000 ਰੁਪਈਆ। ਬਾਕੀ ਆਏਗੇ ਦਾ ਮੌਕੇ ਤੇ ਮਾਣ ਤਾਣ ਆਪਾਂ ਜ਼ਰੂਰ ਕਰ ਦਿਆਂਗੇ। ਬਾਕੀ ਹੁਣ ਜੇ ਥਣਾਂ ਦਾ ਗੈਪ ਗੱਲ ਕਰੀਏ, ਠੰਡੀ ਸੀਲ ਦੀ ਗੱਲ ਕਰੀਏ ਬਈ ਫੁੱਲ ਆ। ਤੇ ਨਗ ਨਾ ਆਪਾਂ ਤੁਹਾਨੂੰ ਤਿੰਨ ਦਿਖਾ ਤੇ ਬਾਈ, ਤਿੰਨਾਂ ਨਗਾਂ ਤੁਹਾਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।